ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ gallankhetandiya ਤੇ ਅੱਜ ਆਪਾਂ ਪਹੁੰਚੇ ਖੇਤ ਕਣਕ ਦੇ ਬੀ ਵੀਹ ਚੁਰਾਸੀ ਅਤੇ ਬਾਈ ਚੌਦਾਂ, ਦੋ ਵੈਰਾਈਟੀਆਂ ਜਿਹੜੀਆਂ ਆਪਾਂ ਨਵੀਆਂ ਲਾਈਆਂ ਸੀਗੀਆਂ, ਇਹਨਾਂ ਦੇ ਕੰਪੈਰੀਜ਼ਨ ਕਰਨ ਲਈ। ਤੇ ਜਿਹੜੀਆਂ Nuziveedu ਦੀਆਂ ਨੇ, Nuziveedu ਕੰਪਨੀ ਸੀਡਸ ਦੀ, ਤੇ ਵੀਹ ਚੁਰਾਸੀ ਇਹਦੇ ਵਿੱਚ ਆਪਾਂ ਇੱਕ ਬੈਗ ਯੂਰੀਏ ਦਾ ਲਾਇਆ ਅੱਧਾ ਅੱਧਾ ਕਰਕੇ ਟੋਟਲ, ਤੇ ਜਿਹੜੀ ਬਾਈ ਚੌਦਾਂ ਸੀ ਉਹਦੇ ਵਿੱਚ ਆਪਾਂ ਤਿੰਨ ਬੈਗ ਯੂਰੀਏ ਦੇ ਲਾਏ ਨੇ। ਤੇ ਕੱਦ ਕਾਠ ਵੱਲੋਂ ਜੇ ਗੱਲ ਕਰੀਏ ਤਾਂ ਵੀਹ ਚੁਰਾਸੀ ਅੱਜ ਵੀ ਉਹਦੇ ਨਾਲੋਂ ਇੰਚ ਦੋ ਇੰਚ ਉੱਚੀ ਉਹ ਕਹਿ ਸਕਦੇ ਹਾਂ। ਬਾਕੀ ਰਹੀ ਗੱਲ ਬੱਲੀਆਂ ਦੀ, ਤੇ ਬੱਲੀ ਤੁਹਾਡੇ ਸਾਹਮਣੇ ਹੀ ਹੈ, ਤਕਰੀਬਨ ਪੰਜ ਪੰਜ ਸੌ ਪੰਜ ਇੰਚ ਦੇ ਨੇੜੇ ਤੇੜੇ ਬੱਲੀ ਹੋਊਗੀ। ਇਹ ਬੱਲੀ ਆਪਾਂ ਨੇ ਤੋੜ ਲਈ ਹੈ ਵੀਹ ਚੁਰਾਸੀ ਦੀ, ਤੇ ਉੱਧਰ ਆਪਾਂ ਇੱਕ ਬੱਲੀ ਬਾਈ ਚੌਦਾਂ ਦੀ ਵੀ ਤੋੜਦੇ ਹਾਂ। ਫਿਰ ਦੇਖਦੇ ਹਾਂ ਵੀ ਦੋਨੇ ਜਿਹੜੀਆਂ ਵੈਰਾਈਟੀਆਂ ਨੇ ਉਹਨਾਂ ਵਿੱਚ ਜਿਵੇਂ ਦਾਣੇ ਗਿਣਦੇ ਹਾਂ ਵੀ ਕਿਵੇਂ ਆ ਤੇ ਬੱਲੀਆਂ 'ਚ ਕੀ ਕੀ ਫਰਕ ਆ ਰਿਹਾ। ਤੇ ਆਹ ਆਪਾਂ ਜਿਹੜੀ ਆ ਛੱਲੀ ਆ ਸੌਰੀ ਬੱਲੀ ਆਪਾਂ ਨੇ ਇਹਦੀ ਵੀ ਤੋੜ ਲਈ ਆ ਬਾਈ ਚੌਦਾਂ, ਇਹ ਵੈਰਾਈਟੀ ਜਿਹਦੇ ਵਿੱਚ ਆਪਾਂ ਤਿੰਨ ਬੈਗ ਯੂਰੀਏ ਦੇ ਲਾਏ ਨੇ। ਦੋਨੇ ਵੈਰਾਈਟੀਆਂ Nuziveedu Seeds ਦੀਆਂ ਨੇ। ਤੇ ਇਹ ਬੱਲੀ ਥੋੜ੍ਹੀ ਜਿਹੀ ਦੂਸਰੀ ਬੱਲੀ ਨਾਲੋਂ ਛੋਟੀ ਲੱਗ ਰਹੀ ਹੈ ਦੇਖਣ ਨੂੰ। ਫਿਰ ਆਪਾਂ ਗਾਹਾਂ ਚੈੱਕ ਕਰਾਂਗੇ। ਇਹ ਦੇਖੋ ਜੀ, ਇਹ ਪਈ ਹੈ ਆਪਣੀ ਬੱਲੀ ਬਾਈ ਚੌਦਾਂ ਦੀ ਤੇ ਆਹ ਪਈ ਹੈ ਵੀਹ ਚੁਰਾਸੀ ਦੀ। ਦੇਖਣ ਨੂੰ ਵੀਹ ਚੁਰਾਸੀ ਦੀ ਜਿਹੜੀ ਬੱਲੀ ਹੈ ਸਾਈਜ਼ 'ਚ ਵੱਡੀ ਹੈ, ਪਰ ਇੱਕ ਗੱਲ ਮੈਂ ਦੇਖੀ ਹੈ ਵੀ ਇਹਦੀ ਜਿਹੜੀ ਕੰਘੀ ਹੈ ਉਹ ਸਿੱਧੀ ਹੈ ਤੇ ਇਹਦੀ ਕੰਘੀ ਬਹੁਤ ਸੰਘਣੀ ਹੈ। ਬਾਕੀ ਇਹਦੀ ਲੈਂਥ ਤਾਂ ਜ਼ਿਆਦਾ ਲੱਗ ਰਹੀ ਹੈ, ਪਰ ਦਾਣੇ ਆਪਾਂ ਭੋਰ ਕੇ ਦੇਖਦੇ ਹਾਂ ਦੋਨਾਂ ਦੇ ਵਿੱਚ ਛੱਲੀਆਂ 'ਚ ਕਿੰਨੇ, ਬੱਲੀਆਂ ਦੇ ਵਿੱਚ ਕਿੰਨੇ ਕਿੰਨੇ ਨਿਕਲਦੇ ਆ। ਬੱਲੀਆਂ ਦੇ ਵਿੱਚੋਂ ਆਪਾਂ ਦਾਣੇ ਗਿਣ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਵੀ ਕੀ ਆਉਂਦਾ। ਹਾਂਜੀ, ਉਹ ਭੋਰ ਲਈਆਂ ਤੇ ਬੱਲੀਆਂ ਭੋਰਨ ਤੋਂ ਬਾਅਦ ਉਹ ਦਾਣੇ ਗਿਣ ਲਏ ਨੇ। ਇਹ ਆਪਾਂ ਪੰਜ ਪੰਜ ਦਾਣੇ ਰੱਖੇ ਨੇ। ਤੇ ਇਹ ਹੈਗਾ ਬਾਈ ਚੌਦਾਂ Nuziveedu ਦਾ ਤੇ ਇਹ ਹੈਗਾ ਵੀਹ ਚੁਰਾਸੀ। ਤੇ ਦੋਨਾਂ ਦੇ ਵਿੱਚ ਆਪਾਂ ਲਾਈਏ ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਪੈਂਹਠ ਤੇ ਛਿਆਹਠ ਦਾਣੇ ਨਿਕਲੇ ਨੇ ਬਾਈ ਚੌਦਾਂ ਦੇ ਵਿੱਚੋਂ ਛਿਆਹਠ ਦਾਣੇ, ਅਤੇ ਇਹਦੇ ਵਿੱਚੋਂ ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਪੈਂਹਠ ਅਤੇ ਚਾਰ, ਉਣਹੱਤਰ, ਇੱਕ ਘੱਟ ਸੱਤਰ, ਸੱਤਰ ਦਾਣੇ ਨਿਕਲੇ ਨੇ ਵੀਹ ਚੁਰਾਸੀ ਚੋਂ। ਅਤੇ ਇਸ ਤੋਂ ਇਲਾਵਾ ਮੈਂ ਇਹ ਨਹੀਂ ਕਹਿੰਦਾ ਵੀ ਇਹ, ਕਿਉਂਕਿ ਕਈ ਬੱਲੀਆਂ ਦੇ ਵਿੱਚ ਦਾਣੇ ਵੱਧ ਅਤੇ ਘੱਟ ਹੋ ਸਕਦੇ ਨੇ, ਅਤੇ ਮੈਂ ਦੋ ਵਧੀਆ ਬੱਲੀਆਂ ਜਿਹੜੀਆਂ ਸੀਗੀਆਂ ਉਹ ਤੋੜੀਆਂ ਸੀਗੀਆਂ, ਅਤੇ ਇਸ ਤੋਂ ਇਲਾਵਾ ਆਪਾਂ ਹੋਰ ਵੀ ਬੱਲੀਆਂ ਜਾਂਚ ਲਾਂਗੇ। ਮਤਲਬ ਅੰਦਾਜ਼ਨ ਇਹਦੇ ਜਿਹੜੇ ਦਾਣੇ ਨੇ ਸੱਠ ਤੋਂ ਸੱਤਰ ਦੇ ਵਿੱਚ ਵਿੱਚ ਰਹਿੰਦੇ ਨੇ ਦੋਨੇ ਵੈਰਾਈਟੀਆਂ ਦੇ। ਸੱਠ ਲਾ ਲਓ, ਅਠਵੰਜਾ ਲਾ ਲਓ, ਤੋਂ ਅਠਵੰਜਾ ਤੋਂ ਸੱਤਰ ਲਾ ਲਓ, ਅਠਵੰਜਾ ਤੋਂ ਪੈਂਹਠ ਲਾ ਲਓ, ਇਹਦੇ ਵਿੱਚ ਵੈਰੀ ਕਰਦੇ ਰਹਿੰਦੇ ਨੇ। ਅਤੇ ਦੋਨਾਂ ਵੈਰਾਈਟੀਆਂ ਦੇ ਵਿੱਚ ਇਹ ਹੈ ਵੀ ਇਹਦੇ ਦਾਣੇ ਦੇਖਣ ਨੂੰ ਥੋੜ੍ਹੇ ਬਰੀਕ ਲੱਗ ਰਹੇ ਨੇ, ਪਰ ਕਲਰ ਬਹੁਤ ਸੋਹਣਾ ਆਇਆ ਹੋਇਆ, ਜਿੱਦਾਂ ਆਪਾਂ ਸ਼ਾਈਨ ਕਰਦਾ ਹੁੰਦਾ ਐਮ ਪੀ ਦੀ ਕਹਿੰਦੇ ਨੇ। ਅਤੇ ਇਹ ਥੋੜ੍ਹੀ ਰੁੱਖੀ ਹੈ ਕਣਕ ਜਿਹੜੀ ਬਾਈ ਚੌਦਾਂ। ਬਾਕੀ ਝਾੜ ਕੀ ਰਹੂਗਾ ਇਹ ਆਪਾਂ ਵੱਢ ਕੇ ਤੁਹਾਨੂੰ ਦੱਸਾਂਗੇ, ਅਤੇ ਝਾੜ ਪੂਰਾ ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya।